ਇਕ ਵੰਕਾਰ ਸਤਗੁਰ ਪ੍ਰਸਾਦ ਪਾ ਚਾਹੀ ਦਸਵੀਂ ਗਬਿਉ ਬਾਜ ਬੇਨਤੀ ਚੋ ਪਈ ਅਮਰੀ ਕਰੋ ਹਾ ਦੇ ਰੱਛਾ ਪੂਰਣ ਹੋਏ ਚਿੱਤ ਕੀ ਇਛਾ ਤਵ ਚੰਨ ਮੰਡੈ ਹ ਮਾਰਾ ਆਪਣਾ ਜਨ ਕਰੋ ਪ੍ਰਤੀ ਪਾਰਾ ਹਮਰੇ ਦੁਸ ਬਹਿਤ ਮੁਕਾਓ ਆਪ ਹਰ ਦਮਹਿ ਬਚਾਓ ਸੁਖੀ ਬਸੈ ਮੋਰੋ ਪਰਿਵਾਰਾ ਸੇਵਕ ਸਿਖਸ ਬੈ ਕਰਤਾਰਾ ਮੋਰ ਰਛਾਣਿ ਜੀ ਕਰ ਦਇ ਕਰੀਐ ਸਭੈ ਰਣਿ ਕੋ ਅਜ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੋਰਪੁ ਜਣ ਕੇ ਰਹੇ ਬਿਆਸਾ ਤਮੈ ਛਾੜ ਕੇ ਵਰਨਾ ਧਿਆਉ ਜੋ ਪਰਚਾਂ ਸਤੰਤੇ ਪਾਉ ਸੇਵਕ ਸਿੱਖ ਹਮਾਰੇ ਤਾਰਿਏ ਚੁੰਚੂ ਸਤਰ ਹਮਾਰੇ ਮਾਰਿਏ ਆਪ ਹਰਦੇ ਮੁਝੇ ਬਰੀਏ ਮਰਨ ਕਾਲ ਕਤ ਰਸਨੇ ਵਰਿਏ ਹੂਜੋ ਸਦਾ ਹਮਾਰੇ ਪੱਛਾ ਸ੍ਰੇਸ ਤੁਜੋ ਕਰੇ ਵਰੱਛਾ ਰੱਖ ਲੈ ਮੈਂ ਰਖਣ ਹਾਰੇ ਸਾਈਂ ਸੰਤ ਸਹਾਇ ਪਿਆਰੇ ਦੀਨ ਬਨ ਦਸਣ ਕੇ ਹੰਤਾ ਤਮੋਹ ਪ੍ਰਿਚੰਤਰ ਦਸਕੰਤਾ ਕਾਲ ਪੈ ਬ੍ਰਹਮਾ ਬਪਤਰਾ ਕਾਲ ਪੈ ਸਿਵ ਜੀ ਅਵਤਰਾ ਕਾਲ ਪੈ ਗੁਰੂ ਸਨ ਪ੍ਰਕਾਸ਼ ਸਕਲ ਕਾਲ ਕਾ ਕੀ ਆਤਮਾ ਸਾ ਜਮਨ ਕਾਲ ਜੋ ਵੀ ਸਭ ਕੀਓ ਬੇਦ ਰਾ ਬ੍ਰਹਮਾ ਜੋਤੀਓ ਜਮਨ ਕਾਲ ਸਭ ਜੋਗਤ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦੇ ਜਚਨੇ ਬਜਾਇਓ ਆਨੰਦ ਕੇ ਅਵਤਾਰਾ ਸੋਈ ਗੁਰੂ ਸਭ ਜੀਓ ਹਮਾਰਾ नमस्कार सिही को म्हारी सकल प्रजा जन ने आप सवारी शिवकण गोषक गुण सुख दियो सतरंग को पल मोदकीयो कट कट के अंतर की जानत भले ब्रेकी पीर प्रशांत कीटी ते, ते कुंजरे असूला सब पर कृपा निस्कर भूला संत दुख पाए ते दुखी सं पाए साधन के सुखी एक एक की पी पीर प्रशांत कट कट के बड़बड़ -बड़ की जाने जब रख करा कर तारा पर जात तरतव देह अपारा दावा करत करत ओ कबू तुम मै मिलतले दर्श बहु जेते बरन सिर सब तारे आप ही अपनी बुद्धि उचारे तुम सभी ते रत्न निराल जाणत पेद पे देरे आलम निरंकार निरंभकार निरलं भया नील नादे असंभ ताका मुड जर्ध वेद दा जाको पेव न भाव द वेद दा ताको कृपा हण नमानत महामुर्क छभेद ना जाणत महादेव को कहर सदा सम निरंकार का चिन्हत नहीं पेव आप ही अपनी बुद्धि है जेती बरनत पिन पिन त हतेती tumra lakhan jae basara kaebs jab tum sansara ek arup anup swaroop arank bhaurav kahi pupa andajira sitr ke net utpuj khan bahore din gaum pura jahe betha kaun sindhva sangr ke tha sagri sith kae jambav ar jugar swaroop syambav avrachha meri tum karo sakhe bar sik sangrod shud khed var to pata sakal maleesh karo ran gata ਜੇ ਤੁਸੈ ਸਰਲੀ ਪਰੇ ਤਿਨ ਕਹਿ ਦਸੁ ਦੁਖ ਤੋ ਹਵਾ ਮਰੇ ਪੁਰਖੜੰਪਗ ਪਰੇ ਤਿਹਾਰੇ ਤਿਨ ਕਹਿ ਤੁਮ ਸੰਕਟ ਸਵਟਾਰੇ ਜੋ ਕਲ ਕੋਇ ਘਰ ਦੇਹ ਤਾਕੇ ਕਾਲ ਨਿਕਟ ਨਹਿ ਰਚਾ ਹੋਇ ਤੈ ਸਭ ਕਾਲਾ ਦੁਸਰੇ ਸਰਹਿ ਤਤ ਕਾਲਾ ਕਿਰਪਾ ਦ੍ਰਿ ਸੰਝਾਣੇ ਹਮਉ ਤਾਕੇ ਤਾਪ ਤਿਨ ਕਮ ਹਰਹੁ ਰਿਤ ਸੈਦ ਕਰਮੋ ਸਭ ਹੋਇ ਰਿਸ ਸਾਸ ਸਕੇ ਨਾ ਕੋਇ ਇਕ ਬਰ ਜਿੰਨ ਮੈਂ ਸੰਭਾਰਾ ਕਾਲ ਪਾਸੇ ਧਾਇ ਉਬਾਰਾ ਜਿੰਨਰ ਨਾਮ ਤੇ ਹਾਰੋ ਕਹਾ ਦਾਰਿ ਦੁਸੁ ਦੋਖ ਤੇ ਰਹਾ ਖੜੇ ਕੇਤ ਮੈਂ ਸਰੰਦਿਹਾਰੀ ਆ ਬਹਾਰ ਤੇ ਲਹਿਉ ਬਾਰੀ ਸਰਵ ਟੋਰ ਮੋ ਸੁਹਾਇ ਰਿਸਦੋਤ ਲਹਿਉ ਬਚਾਈ ਵਾਹਿਗੁਰੂ ਜੀ ਕਾਥਨ ਸਾਹਿਬ ਵਾਹਿਗੁਰੂ ਜੀ ਕੀ ਫਤਿਹ